ਛਕ ਲੈਂਦੇ ਅੰਮ੍ਰਿਤ, ਪਰ ਸਾਡੀਆਂ ਕੁਝ ਕੁ ਸ਼ਰਤਾਂ ਨੇ। ਮਹਾਰਾਜ ਕਹਿੰਦੇ ਕਿਹੜੀਆਂ? ਕਹਿੰਦੇ ਪਹਿਲੀ ਤੇ ਗੱਲ ਆ, ਜਿਹੜਾ ਅੰਮ੍ਰਿਤ ਇੱਕੇ ਬਾਟੇ 'ਚ ਤਿਆਰ ਕਰਕੇ ਸਾਰਿਆਂ ਨੂੰ ਛਕਾਉਣ ਵਾਸਤੇ ਤੁਰ ਪੈਂਦੇ ਜੇ, ਇਹ ਸਾਨੂੰ ਪ੍ਰਵਾਨ ਨਹੀਂ। ਮਹਾਰਾਜ ਕਹਿੰਦੇ ਹੋਰ ਕੋਈ ਸ਼ਰਤ? ਕਹਿੰਦੇ ਦੂਜੀ ਸ਼ਰਤ ਇਹ ਕਿ ਸਾਨੂੰ ਜੱਜ ਸਾਹਿਬ ਤੋਂ ਜਿਹੜੀ ਉਹ ਛੁੱਟੀ ਚਾਹੀਦੀ। ਮਹਾਰਾਜ ਨੇ ਆਖਿਆ ਬਾਈ ਧਾਰੀਓ, ਅਸਲ ਵਿੱਚ ਤੁਹਾਡੇ ਹੱਡਾਂ ਦੇ ਵਿੱਚ ਬਹਿ ਗਈ ਗੁਲਾਮੀ, ਤੁਸੀਂ ਆਜ਼ਾਦੀ ਦੇ ਸੁਪਨੇ ਲੈਣੇ ਬੰਦ ਕਰ ਦਿੱਤੇ ਨੇ, ਇਸ ਕਰਕੇ ਇਸ ਅੰਮ੍ਰਿਤ ਦੇ ਅਭਿਲਾਖੀ ਤੁਸੀਂ ਨਹੀਂ ਬਣ ਸਕਦੇ। ਹੁਣ ਇਹਨਾਂ ਨੇ ਸੋਚਿਆ ਇਹ ਗੱਲ ਵੀ ਕਲਗੀ ਵਾਲਾ ਗੁਰੂ ਜਿਹੜੀਆਂ ਨਵੀਆਂ ਪੈੜਾਂ ਪਾਉਂਦਾ ਪਿਆ, ਆਜ਼ਾਦੀ ਦੀਆਂ ਗੱਲਾਂ ਕਰਦਾ ਪਿਆ ਨਾ, ਕਲਗੀ ਵਾਲੇ ਗੁਰੂ ਦੀ ਆਜ਼ਾਦੀ ਦੇ ਨਾਲੋਂ ਔਰੰਗਜ਼ੇਬ ਦੀ ਗੁਲਾਮੀ ਜਿਹੜੀ ਉਹ ਸੌ ਗੁਣਾ ਚੰਗੀ। ਇਹ ਇਕੱਠੇ ਹੋ ਕੇ ਚਲੇ ਗਏ ਬਾਦਸ਼ਾਹ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ, ਤੇ ਇਹਨਾਂ ਨੇ ਦੁਆ ਸਲਾਮ ਬੁਲਾ ਕੇ ਆਖਿਆ, ਕਹਿੰਦੇ ਸ਼ਹਿਨਸ਼ਾਹ ਹਿੰਦੁਸਤਾਨ, ਅਸੀਂ ਤੁਹਾਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਵੀ ਸਿੱਖਾਂ ਦਾ ਗੁਰੂ ਹਕੂਮਤ ਤੋਂ ਬਾਗੀ ਹੋ ਗਿਆ, ਤੇ ਉਹ ਰੋਜ਼ ਨਗਾਰੇ ਦੇ ਉੱਤੇ ਚੋਟ ਖੜਕਾ ਕੇ ਇਹ ਗੱਲ ਕਹਿੰਦਾ ਵੀ ਮੈਂ ਆਪਣੇ ਦਿੱਲੀ ਸ਼ਹੀਦ ਕੀਤੇ ਗਏ ਪਿਤਾ ਦਾ ਬਦਲਾ ਬਾਦਸ਼ਾਹ ਔਰੰਗਜ਼ੇਬ ਦੇ ਕੋਲੋਂ ਲੈਣਾ, ਇਸ ਕਰਕੇ ਉਧਰ ਦਿਓ ਧਿਆਨ। ਉਹਨੇ ਕਿਲੇ ਬਣਾਏ, ਉਹਨੇ ਫੌਜਾਂ ਰੱਖੀਆਂ, ਉਹਨੇ ਖਾਲਸਾ ਸਾਜ ਲਿਆ, ਤੇ ਜੇਕਰ ਸਮਾਂ ਰਹਿੰਦਿਆਂ ਉਹਨੂੰ ਕਾਬੂ ਵਿੱਚ ਨਾ ਨਾ ਕੀਤਾ ਤੇ ਯਾਦ ਰੱਖਿਓ ਆਉਣ ਵਾਲੇ ਸਮੇਂ 'ਚ ਨੁਕਸਾਨ ਇੰਨਾ ਕੁ ਜ਼ਿਆਦਾ ਹੋ ਜਾਵੇਗਾ ਜਿਹਨੂੰ ਪੂਰਾ ਮੁੜ ਕੇ ਨਹੀਂ ਕੀਤਾ ਜਾ ਸਕੇਗਾ। ਹੁਣ ਬਾਦਸ਼ਾਹ ਦੱਖਣ ਦੇ ਵਿੱਚ ਮਰਹੱਟਿਆਂ ਦੀ ਬਗਾਵਤ ਤੋਂ ਖਪਿਆ, ਉਹਨੇ ਆਪਣੇ ਜਰਨੈਲਾਂ ਦਾ ਬੁਲਾਇਆ ਇੱਕ ਦਰਬਾਰ, ਭਰੇ ਹੋਏ ਦਰਬਾਰ ਵਿੱਚ ਇੱਕ ਰੱਖੀ ਤਲਵਾਰ, ਇੱਕ ਰੱਖਿਆ ਪਾਨਾਂ ਦਾ ਬੀੜਾ, ਤੇ ਸਾਹਮਣੇ ਬੈਠੇ ਹੋਏ ਜਰਨੈਲਾਂ ਨੂੰ ਕਹਿੰਦਾ, ਮਿੱਤਰੋ ਓਏ ਆਹ ਜਿਹੜੀ ਵੰਗਾਰ ਬਾਈ ਧਾਰੀਏ ਪਾ ਰਹੇ ਨੇ, ਜਿਹੜੀ ਪਹਾੜੀਏ ਵੰਗਾਰ ਪਾ ਰਹੇ ਨੇ, ਇਸ ਵੰਗਾਰ ਨੂੰ ਪੂਰਿਆਂ ਕਰਨ ਵਾਸਤੇ ਉੱਠੋ ਕੋਈ ਮਾਈ ਦਾ ਲਾਲ, ਚੁੱਕੇ ਇਸ ਤਲਵਾਰ ਨੂੰ, ਚੁੱਕੇ ਪਾਨਾਂ ਦੇ ਬੀੜੇ ਨੂੰ, ਜਾਵੇ ਅਨੰਦਪੁਰ ਸਾਹਿਬ, ਢਾਵੇ ਅਨੰਦਪੁਰ ਸਾਹਿਬ, ਕਲਗੀਆਂ ਵਾਲੇ ਗੁਰੂ ਨੂੰ ਫੜ ਕੇ ਲੈ ਕੇ ਆਏ। ਆਓ ਚੁੱਕੋ ਭਾਰਤ ਦਾ ਬਾਦਸ਼ਾਹ ਔਰੰਗਜ਼ੇਬ ਕਲਗੀਆਂ ਵਾਲੇ ਗੁਰੂ ਨੂੰ ਫੜਨ ਵਾਸਤੇ ਇੱਕ ਤਲਵਾਰ ਤੇ ਇੱਕ ਪਾਨਾਂ ਦਾ ਬੀੜਾ ਰੱਖ ਕੇ ਆਪਣੇ ਜਰਨੈਲਾਂ ਨੂੰ ਵੰਗਾਰ ਹੈ ਕਿਉਂ ਪਾਉਂਦਾ ਬਈ?
ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ, ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ ਕਿਹਾ, ਸ਼ਾਹੀ ਜਰਨੈਲ ਵੰਗਾਰ ਕੇ ਤੇ।
ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਸਾਡਾ ਬਹਿ ਗਿਆ ਖੌਫ ਵਿਸਾਰ ਕੇ ਤੇ।
ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ, ਔਰੰਗਜ਼ੇਬ ਨੇ ਭਰੇ ਦਰਬਾਰ ਅੰਦਰ ਕਿਹਾ, ਸ਼ਾਹੀ ਜਰਨੈਲ ਵੰਗਾਰ ਕੇ ਤੇ।
ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਗੋਬਿੰਦ ਰਾਏ ਜੋ ਵਾਸੀ ਆਨੰਦਪੁਰ ਦਾ, ਸਾਡਾ ਬਹਿ ਖੌਫ ਵਿਸਾਰ ਕੇ ਤੇ।
ਬਦਲਾ ਪਿਓ ਦਾ ਲੈਣ ਦੀਆਂ ਕਰੇ ਗੱਲਾਂ, ਬਦਲਾ ਪਿਓ ਦਾ ਲੈਣ ਦੀਆਂ ਕਰੇ ਗੱਲਾਂ, ਦਾਲਾ ਰੱਖਦਾ ਨਿੱਤ ਸ਼ਿੰਗਾਰ ਕੇ ਤੇ।
ਸੁਬਾ ਸ਼ਾਮ ਨਗਾਰਾ ਖੜਕਾਈ ਜਾਂਦਾ, ਸੁਬਾ ਸ਼ਾਮ ਨਗਾਰਾ ਖੜਕਾਈ ਜਾਂਦਾ, ਰਾਗ ਵੱਖਰਾ ਦਿਲ ਵਿੱਚ ਧਾਰ ਕੇ ਤੇ।
ਬਾਈ ਧਾਰੀਏ ਜਿੱਤ ਦਾ ਫਤੂਰ ਚੜਿਆ, ਬਾਈ ਧਾਰੀਏ ਜਿੱਤ ਦਾ ਫਤੂਰ ਚੜਿਆ, ਹਰੀ ਚੰਦ ਹੰਡੂਰਿਆ ਮਾਰ ਕੇ ਤੇ।
ਉਹ ਜੇ ਨਾ ਰੋਕਿਆ ਉਹ ਦਿਨ ਦੂਰ ਨਹੀਂ ਜੇ, ਦੂਰ ਨਹੀਂ ਜੇ, ਜੇ ਨਾ ਰੋਕਿਆ ਉਹ ਦਿਨ ਦੂਰ ਨਹੀਂ ਜੇ, ਰਣ ਵਿੱਚ ਆਏਗਾ ਸਾਨੂੰ ਲਲਕਾਰ ਕੇ ਤੇ।
ਓਏ ਉਹ ਤਾਂ ਮੱਲ ਚੋਂ ਰਸਤੇ ਨੂੰ ਆਣ ਬੈਠਾ, ਉਹ ਤਾਂ ਮੱਲ ਚੋਂ ਰਸਤੇ ਨੂੰ ਆਣ ਬੈਠਾ, ਫਗੀਆਰਾ ਬਹਿ ਗਿਆ ਫੰਨ ਖਿਲਾਰ ਕੇ ਤੇ।
ਓਏ ਉਹਨੇ ਨਾਲ ਦਲੀਲਾਂ ਦੇ ਮੰਨਣਾ ਨਹੀਂ, ਉਹਨੇ ਨਾਲ ਦਲੀਲਾਂ ਦੇ ਮੰਨਣਾ ਨਹੀਂ, ਸੱਚੀ ਗੱਲ ਮੈਂ ਕਹੀ ਵਿਸਾਰ ਕੇ ਤੇ।
ਮੁਗਲ ਰਾਜ ਦੀ ਅਣਖ ਵੰਗਾਰ ਦਾ ਏ, ਮੁਗਲਾਂ ਰਾਜ ਦੀ ਅਣਖ ਵੰਗਾਰ ਦਾ ਏ ਬੱਪਰਾ, ਸ਼ੇਰ ਦੇ ਵਾਂਗ ਪਬਕਾਰ ਕੇ ਤੇ।
ਉਹ ਨੀਤੀਵਾਨ ਬੰਦੇ ਗੱਲ ਤਗੜਿਆਂ ਦੇ, ਤਗੜਿਆਂ ਦੇ, ਨੀਤੀਵਾਨ ਬੰਦੇ ਗੱਲ ਤਗੜਿਆਂ ਦੇ, ਮਾਲਾ ਕੋਮਲਾ ਪਾਉਂਦੇ ਸ਼ਿਕਾਰ ਕੇ ਤੇ।
ਕਹਿੰਦੇ ਭਰੀ ਕਚਹਿਰੀ ਸ਼ਾਹ ਦੀ ਇਉਂ ਆਖ ਸੁਣਾਵੇ। ਕਹਿੰਦਾ ਉੱਠੇ ਕੋਈ ਸੂਰਮਾ ਹੱਥ ਖੰਡੇ ਪਾਵੇ, ਬੀੜਾ ਚੁੱਕੇ ਜੰਗ ਦਾ ਤਲਵਾਰ ਉਠਾਵੇ, ਢਾਵੇ ਪੁਰੀ ਆਨੰਦ ਨੂੰ ਨਿਸ਼ਾਨ ਮਿਟਾਵੇ, ਗੋਬਿੰਦ ਸਿੰਘ ਨੂੰ ਪਕੜ ਕੇ ਦਿੱਲੀ ਲੈ ਆਵੇ, ਜਾਂ ਮਾਰੇ ਵਿੱਚ ਜੰਗ ਦੇ ਟੈਂਟਾ ਮੁੱਕ ਜਾਵੇ। ਭਾਰਤ ਦਾ ਬਾਦਸ਼ਾਹ ਔਰੰਗਜ਼ੇਬ, ਵੈਸੇ ਜਿਹਦਾ ਪੂਰਾ ਨਾਂ ਸੀ ਅਬੂ ਜਫਰ ਮੁਹੰਮਦ ਮਹੀਉਦੀਨ ਔਰੰਗਜ਼ੇਬ ਆਲਮਗੀਰ। ਚੌਵੀ ਅੱਖਰ ਪੰਜਾਬੀ ਦੇ ਲੱਗਦੇ ਸਨ ਇਹਦੇ ਨਾਂ ਨੂੰ। ਇਕੱਤੀ ਕਰੋੜ ਉਨਾਸੀ ਲੱਖ ਸੱਤ ਸੌ ਪੰਜਾਹ ਰੁਪਏ ਇਹਨੂੰ ਸਾਲ ਦਾ ਮਾਮਲਾ ਤਰਿਆ ਕਰਦਾ ਸੀ। ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਸਾਹਿਬ ਲਿਖਦੇ ਨੇ। ਹੁਣ ਇਹਨੇ ਦਰਬਾਰ ਬੁਲਾਇਆ, ਰੱਖੀ ਤਲਵਾਰ, ਪਾਨਾਂ ਦਾ ਬੀੜਾ ਰੱਖਿਆ, ਕੋਈ ਨਾ ਉੱਠਿਆ।
ਕਿਉਂਕਿ ਉੱਠਣਾ ਕਿਹਨੇ ਸੀ? ਜਿਹੜੇ ਅੱਗੇ ਗਏ ਸੀ, ਪੈਂਡੇ ਖਾਨ ਵੀ ਗਿਆ ਸੀ ਖਾਲਸਾ ਸਾਜਣ ਤੋਂ ਬਾਅਦ, ਜਿਉਂਦਾ ਗੁਰੂ ਨੇ ਉਹ ਵੀ ਨਹੀਂ ਸੀ ਆਉਣ ਦਿੱਤਾ। ਜਿਹਨੂੰ ਮਾਣ ਸੀ ਵੀ ਮੈਂ ਸਾਰਾ ਲੋਹੇ 'ਚ ਮੜਿਆ ਹੋਇਆ, ਤੋਪ ਮੇਰੇ ਸਿਰ ਦੇ ਉੱਤੇ ਲੋਹੇ ਦਾ ਪਾਇਆ ਹੋਇਆ, ਗੁਰੂ ਮੇਰਾ ਕੀ ਵਿਗਾੜੂ? ਤੇ ਕਲਗੀਆਂ ਵਾਲੇ ਗੁਰੂ ਨੇ ਇੱਕੋ ਤੀਰ ਚਲਾਇਆ ਸੀ, ਪੈਂਡੇ ਖਾਨ ਦੇ ਇੱਕ ਕੰਨ ਚੋਂ ਮਾਰ ਕੇ ਦੂਜੇ ਕੰਨ ਬਾਹਰ ਕੱਢ ਕੇ ਰੱਖ ਦਿੱਤਾ ਸੀ, ਧਰਤੀ ਦੇ ਉੱਤੇ ਸੁੱਟ ਦਿੱਤਾ ਸੀ। ਐਡਾ ਬਲਵਾਨ ਕਲਗੀਆਂ ਵਾਲਾ ਗੁਰੂ ਸੂਰਮਾ। ਇਹਨੇ ਦੋ ਵਾਰੀ ਆਖਿਆ, ਨਹੀਂ ਕੋ ਉੱਠਿਆ, ਪਰ ਤੀਜੀ ਵਾਰੀ ਆਪਣੇ ਆਸਣ ਤੋਂ ਉੱਠਿਆ ਭਾਰਤ ਦਾ ਚੱਕਰਵਰਤੀ ਬਾਦਸ਼ਾਹ, ਜਿਹਦੇ ਨਾਂ ਤੋਂ ਲੋਕ ਕੰਬਿਆ ਕਰਦੇ ਸਨ, ਜਿੰਨੇ ਕੋਈ ਬੰਦਾ ਰਹਿਣ ਹੀ ਨਹੀਂ ਦਿੱਤਾ ਜਿਹਨੂੰ ਦੁਖੀ ਨਾ ਕੀਤਾ ਹੋਵੇ, ਉਹ ਭਾਰਤ ਦਾ ਬਾਦਸ਼ਾਹ ਔਰੰਗਜ਼ੇਬ ਉੱਠਿਆ ਆਪਣੇ ਆਸਣ ਤੋਂ। ਉੱਠ ਕੇ ਕਹਿੰਦਾ, ਓਏ ਆ ਤਲਵਾਰ ਤੁਹਾਡੇ ਵਾਸਤੇ ਰੱਖੀ, ਪਾਨਾਂ ਦਾ ਬੀੜਾ ਤੁਹਾਡੇ ਵਾਸਤੇ ਰੱਖਿਆ, ਕੀ ਗੱਲ ਕੋਈ ਮਰਦ ਨਹੀਂ ਹੈਗਾ ਤੁਹਾਡੇ ਜਿਹੜਾ ਇਹਨੂੰ ਚੁੱਕ ਸਕੇ? ਕਹਿੰਦਾ, ਮਨ ਭਾਉਂਦੀਆਂ ਤਨਖਾਹਾਂ ਤੁਹਾਡੀਆਂ ਅੱਜ ਤੋਂ ਬੰਦ, ਖੁੱਲੀਆਂ ਜਗੀਰਾਂ ਵਾਪਸ। ਜਦੋਂ ਕਹਿੰਦਾ ਤੁਹਾਡੇ ਨਿਆਣੇ ਰੋਟੀ ਵਿੱਚ ਪਾਉਣ ਵਾਸਤੇ ਗਲੀਆਂ 'ਚ ਲੂਣ ਮੰਗਦੇ ਫਿਰਨਗੇ ਨਾ, ਫਿਰ ਤੁਹਾਡੇ ਅੰਦਰ ਦੀ ਗੈਰਤ ਜਾਗੇਗੀ। ਤੇ ਸਿਆਣੇ ਇੱਕ ਗੱਲ ਕਹਿੰਦੇ ਹੁੰਦੇ, ਝੰਗ ਫਿਰ ਕਦੇ ਸ਼ੇਰਾਂ ਤੋਂ ਖਾਲੀ ਨਹੀਂ ਹੁੰਦੇ। ਜਦੋਂ ਇਹਨੇ ਇਹ ਗੱਲਾਂ ਕੀਤੀਆਂ, ਇਹਨੇ ਸਾਰਿਆਂ ਦਾ ਖੂਨ ਟੋਹਿਆ, ਤੇ ਫਿਰ ਸਾਹਮਣੇ ਬੈਠਿਆਂ ਦੇ ਵਿੱਚੋਂ ਇੱਕ ਬਾਈ ਸਾਲ ਦਾ ਜਵਾਨ ਉੱਠਿਆ। ਕਹਿੰਦੇ ਚੜ੍ਹਦੀ ਜਵਾਨੀ ਸੈਦ ਖਾਨ ਜਰਨੈਲ ਭਾਰਾ, ਉੱਠਿਆ ਏ ਉਹਦਾ ਸ਼ੇਰ ਵਾਂਗ ਭਬਕਾਏ ਕੇ ਚੁੱਕ ਲਈਏ ਤੇਗ ਸੂਰੇ ਭਰੇ ਦਰਬਾਰ ਵਿੱਚ। ਬਾਦਸ਼ਾਹ ਦੇ ਤਾਈਂ ਉਹ ਆਖਦਾ ਸੁਣਾਏ ਕਿ ਦਿਓ ਜੇ ਹੁਕਮ ਮੈਨੂੰ ਢਾ ਦਿਆਂ ਮੈਂ ਅਨੰਦਪੁਰ, ਹਿੰਦ ਵਾਲਾ ਪੀਰ ਹੱਥੀਂ ਬੰਨ ਲਵਾਂ ਜਾਏ ਕੇ, ਜਿਹਦੀਆਂ ਨੇ ਧੁੰਮਾਂ ਪਈਆਂ ਸਾਰੇ ਸੰਸਾਰ ਵਿੱਚ, ਸੀਤਲ ਜੀ ਵੇਖਾਂ ਉਹਨੂੰ ਮੈਦਾਨ ਵਿੱਚ ਜਾਏ ਕੇ। ਸੈਦ ਖਾਨ ਜਰਨੈਲ, ਬਾਈ ਸਾਲ ਦੀ ਉਮਰ, ਚੜ੍ਹਦੀ ਜਵਾਨੀ, ਡੁੱਲ ਡੁੱਲ ਪੈਂਦਾ ਇਹਦਾ ਹੁਸਨ, ਜਿਹਨੂੰ ਆਪਣੀ ਤਾਕਤ ਦੇ ਉੱਤੇ, ਆਪਣੀਆਂ ਬਾਹਾਂ ਦੇ ਬਲ ਦੇ ਉੱਤੇ ਮਾਣ ਸੀ, ਉਹ ਉੱਠਿਆ। ਉਹਨੇ ਉੱਠ ਕੇ ਆਖਿਆ, ਕਹਿੰਦਾ ਜਾਪਨਾ ਮੈਨੂੰ ਦਿਓ ਚੰਗੇ ਘੋੜੇ, ਚੰਗੇ ਹਾਥੀ, ਚੰਗੇ ਸਾਥੀ, ਮੈਂ ਜਾਣਾ ਚੜ ਕੇ। ਬਾਦਸ਼ਾਹ ਦੇ ਵੱਲੋਂ ਹੋਈ ਉਸੇ ਵੇਲੇ ਹਰੀ ਝੰਡੀ ਲੱਗੀ ਨਗਾਰੇ ਦੇ ਉੱਤੇ ਚੋਟ, ਤੇ ਇੱਕ ਵੱਡੀ ਸਾਰੀ ਮੁਹਿੰਮ ਸੈਦ ਖਾਨ ਦੀ ਕਮਾਂਡ ਦੇ ਹੇਠ ਕਲਗੀਆਂ ਵਾਲੇ ਬਾਪੂ ਨੂੰ ਫੜਨ ਵਾਸਤੇ, ਅਨੰਦਪੁਰ ਨੂੰ ਢਾਉਣ ਵਾਸਤੇ ਜਿਹੜੇ ਤਰੀਕੇ ਨਾਲ ਚੜ੍ਹਦੀ ਹੈ, ਬੇਨਤੀ ਕਿਉਂ ਕੀਤੀ ਜਾਂਦੀ ਹੈ?
ਚੋਟ ਨਗਾਰੇ ਲਾ ਕੇ ਪਾਤੇ ਅਨੰਦਪੁਰ ਦੇ ਵੱਲ ਚਾਲੇ, ਜਿਹੜਾ ਸਾਡਾ ਰਸਤਾ ਰੋਕੇ ਪੁੱਤ ਨੀ ਜੰਮਿਆ ਹਾਲੇ।
ਟੋ ਟੋ ਕੇ ਮਰਦਾਂ ਨੇ ਵੇਖੀਆਂ ਤਲਵਾਰਾਂ ਦੀਆਂ ਧਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਚੋਟ ਨਗਾਰੇ ਲਾ ਕੇ ਪਾਤੇ ਅਨੰਦਪੁਰ ਦੇ ਵੱਲ ਜਿਹੜਾ ਸਾਡਾ ਰਸਤਾ ਰੋਕੇ ਪੁੱਤ ਨੀ ਜੰਮਿਆ ਹਾਲੇ।
ਟੋ ਕੇ ਮਰਦਾਂ ਨੇ ਵੇਖੀਆਂ ਤਲਵਾਰਾਂ ਦੀਆਂ ਧਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਅੱਲਾਹੂ ਅਕਬਰ ਦੇ ਨਾਰੇ ਧਰਤੀ ਆਕਾਸ਼ ਗਜਾਉਂਦੇ, ਖੁਸ਼ੀ ਚ ਘੋੜੇ ਏਦਾਂ ਨੱਚਣ ਮੋਰ ਚ ਪੈਲਾਂ ਪਾਉਂਦੇ।
ਮੁਗਲਾਂ ਦੇ ਹਿੱਸੇ ਵਿੱਚ ਸੱਬੇ ਜਗ ਦੀਆਂ ਐਸ਼ ਬਹਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਜੱਟ ਸ਼ੀਂਦੇ ਦਰਖਾਨ ਨਾਈ ਫਿਰਦਾ ਫੌਜ ਬਣਾਈ, ਰਣ ਚੋਂ ਨੱਸਣ ਲੱਗਿਆ ਇਹਨਾਂ ਮਿੰਟ ਨੀ ਲਾਉਣੇ ਢਾਈ।
ਉਹ ਮਰਦ ਮਾਰਦੇ ਮਰਦ ਝੱਲਦੇ ਤਲਵਾਰਾਂ ਦੀਆਂ ਮਾਰਾਂ, ਮਰਦ ਮਾਰਦੇ ਮਰਦ ਝੱਲਦੇ ਤਲਵਾਰਾਂ ਦੀਆਂ ਮਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਸਾਦਾ ਦਾ ਕੰਮ ਮਾਲਾ ਫੇਰ ਨਹੀਂ ਏਨ ਬਣਾਈਆਂ ਫੌਜਾਂ, ਪੀ ਕੇ ਭੰਗ ਜਕਾਰੇ ਛੱਡ ਦੇ ਕਹਿੰਦੇ ਲੱਗੀਆਂ ਮੌਜਾਂ।
ਸ਼ੇਰਾਂ ਦੇ ਨਾਲ ਕਦੇ ਨੀ ਭਿੜੀਆਂ ਏ ਮਿਰਗਾਂ ਦੀਆਂ ਡਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਸਾਡਾ ਡੇਰਾ ਸਮਝ ਕੇ ਸ਼ਾਨੇ ਅੰਦਰ ਨਜ਼ਰ ਨੀ ਕੀਤੀ, ਅੰਦਰੋਂ ਅੰਦਰ ਹੀ ਅੱਗ ਮੱਚ ਗਈ ਧੁਖਦੀ ਚੁੱਪ ਚਪੀਤੀ।
ਉਹ ਮਰਿਓ ਪਰੇ ਜਿਉਣ ਉਹਨਾਂ ਦਾ ਜੋ ਮਨ ਜਾਵਣ ਹਾਰਾਂ, ਮਰਿਓ ਪਰੇ ਜਿਉਣ ਉਹਨਾਂ ਦਾ ਜੋ ਮਨ ਜਾਵਣ ਹਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਫਤੂਰ ਦਿਮਾਗੇ ਚੜਿਆ ਇਹਦੇ ਜਿੱਤ ਕੇ ਜੁੱਧ ਬੰਗਾਣੀ, ਕੱਲ ਨੂੰ ਡੇਰਾ ਢਾਹ ਕੇ ਅਨੰਦਪੁਰ ਤਾਂ ਫਿਰ ਰੋਟੀ ਖਾਣੀ।
ਉਹ ਘੋੜਿਆਂ ਨੇ ਰਣ ਕਦੇ ਨੀ ਜਿੱਤੇ ਨਾ ਬੁੱਤੀਆਂ ਸਰਦਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।
ਨੇਚੇ ਬਰਸ਼ੇ ਚਮਕ ਰਹੇ ਸੀ ਜਿਉਂ ਅੰਬਰ ਦੇ ਤਾਰੇ, ਭੱਠਿਓਂ ਤੀਰ ਉਛਲਦੇ ਜਿਵੇਂ ਫਨੀਅਰ ਦੇ ਫੁੰਕਾਰੇ।
ਕੋਮਲ ਸਿੰਘਾ ਸ਼ਾਇਰ ਗਾਉਣਗੇ ਲਿਖ ਮਰਦਾਂ ਦੀਆਂ ਵਾਰਾਂ, ਸੈਦ ਖਾਨ ਦਿੱਲੀ ਤੋਂ ਚੜਿਆ ਲੈ ਕੇ ਫੌਜ ਹਜ਼ਾਰਾਂ।